ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ Napoleon Hill ਨੇ 20 ਸਾਲ ਲਗਾ ਕੇ 500 ਸਭ ਤੋਂ ਅਮੀਰ ਆਦਮੀਆਂ ਦੀ ਸਟੱਡੀ ਕੀਤੀ ਤੇ ਜੋ ਉਸਨੇ ਪਾਇਆ ਉਹ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ। ਅਸੀਂ ਸਾਰੇ ਅਮੀਰ ਤਾਂ ਬਣਨਾ ਚਾਹੁੰਦੇ ਹਾਂ, ਪਰ ਸਾਡੇ ਵਿੱਚੋਂ 99% ਲੋਕ ਫੇਲ ਹੋ ਜਾਂਦੇ ਤੇ ਸਿਰਫ 1% ਲੋਕ ਹੀ ਅਮੀਰ ਬਣ ਪਾਉਂਦੇ ਨੇ। ਕਿਉਂ? 1908 ਵਿੱਚ Andrew Carnegie, ਉਸ ਜ਼ਮਾਨੇ ਦਾ ਸਭ ਤੋਂ ਅਮੀਰ ਆਦਮੀ, ਉਸਨੇ Napoleon Hill ਨੂੰ ਇੱਕ ਚੈਲੰਜ ਦਿੱਤਾ ਵੀ ਜਾ ਕੇ ਪਤਾ ਕਰੇ ਅਮੀਰ ਆਦਮੀ ਅਸਲ ਵਿੱਚ ਅਮੀਰ ਕਿਵੇਂ ਬਣਦੇ ਨੇ ਤੇ ਜਿਸ ਨਾਲ ਉਹ ਕਾਫੀ ਲੋਕਾਂ ਦੀ ਮਦਦ ਕਰ ਸਕੇਗਾ। ਹਿੱਲ ਨੇ ਹਾਂ ਕੀਤੀ ਤੇ ਆਉਣ ਵਾਲੇ 20 ਸਾਲ 500 ਸਭ ਤੋਂ ਅਮੀਰ ਆਦਮੀਆਂ ਦੇ ਨਾਲ ਬਿਤਾਏ, ਜਿਨ੍ਹਾਂ ਵਿੱਚ ਥਾਮਸ ਐਡੀਸਨ, ਹੈਨਰੀ ਫੋਰਡ ਤੋਂ ਲੈ ਕੇ ਹੋਰ ਸਾਰੀਆਂ ਮਸ਼ਹੂਰ ਹਸਤੀਆਂ ਸ਼ਾਮਲ ਸੀ। ਤਾਂ ਉਸਨੇ ਕੀ ਲੱਭਿਆ? ਸਭ ਵਿੱਚ ਇੱਕੋ ਗੱਲ ਸਾਂਝੀ ਸੀ, ਜੋ ਸੀ ਦਾ burning desire. ਐਸੀ ਇੱਛਾ ਜੋ ਇੱਕ ਜਲਦੀ ਹੋਈ ਅੱਗ ਹੈ, ਜੋ ਦਿਨ ਰਾਤ ਤੁਹਾਨੂੰ ਉਸ ਬਾਰੇ ਸੋਚਣ ਲਈ ਮਜਬੂਰ ਕਰੇ ਤੇ ਰਾਤ ਨੂੰ ਵੀ ਤੁਹਾਨੂੰ ਸੌਣ ਨਾ ਦੇਵੇ। ਤੇ ਆਓ ਜਾਣਦੇ ਹਾਂ WISH ਤੇ burning desire ਦੇ ਵਿਚਕਾਰਲਾ ਅੰਤਰ। ਮੈਨੂੰ ਪੈਸੇ ਚਾਹੀਦੇ ਨੇ, ਮੈਨੂੰ ਬਹੁਤ ਸਾਰੇ ਪੈਸੇ ਚਾਹੀਦੇ ਨੇ, ਪਰ ਪਤਾ ਨਹੀਂ ਕਿਵੇਂ। ਇਹ ਤੁਹਾਡੀ WISH ਹੈ। ਤੇ ਮੈਨੂੰ ਇੱਕ ਸਾਲ ਵਿੱਚ 10 ਲੱਖ ਰੁਪਏ ਚਾਹੀਦੇ ਆ, ਇਸ ਕਰਕੇ ਮੈਂ 12 ਘੰਟੇ ਕੰਮ ਕਰਾਂਗਾ, ਟੀਵੀ ਦੇਖਣਾ ਛੱਡ ਦਾਂਗਾ, ਫਾਲਤੂ ਦੀਆਂ ਆਦਤਾਂ ਛੱਡ ਦੇਵਾਂਗਾ ਤੇ ਕੋਈ ਨਵੀਂ ਸਕਿੱਲ ਸਿੱਖਾਂਗਾ। ਇਹ ਹੈ ਦਾ burning desire. ਆਓ ਗੱਲ ਕਰਦੇ ਹਾਂ ਕੁਝ ਉਦਾਹਰਨਾਂ ਦੀ। ਸਭ ਤੋਂ ਪਹਿਲੀ ਉਦਾਹਰਣ Colonel Sanders, 65 ਸਾਲ ਦਾ ਆਦਮੀ, ਜਿਸ ਉਮਰ ਵਿੱਚ ਸਾਰੇ ਰਿਟਾਇਰ ਹੁੰਦੇ ਨੇ, ਉਸ ਉਮਰ ਵਿੱਚ ਉਹਦੇ ਕੋਲ ਸਿਰਫ $105 ਸੀ, ਪਰ ਉਸਦੇ ਦਿਲ ਵਿੱਚ ਇੱਕ burning desire ਸੀ, ਆਪਣੀ ਚਿਕਨ ਰੈਸਪੀ ਸਾਰੀ ਦੁਨੀਆ ਵਿੱਚ ਸਾਂਝੀ ਕਰਨਾ ਚਾਹੁੰਦਾ ਸੀ। ਉਹਨੇ 1009 ਰੈਸਟੋਰੈਂਟ ਤੇ ਜਾ ਕੇ ਆਪਣੀ ਰੈਸਪੀ ਸੁਣਾਈ, ਪਰ ਉਹਨੂੰ 1009 ਵਾਰੀ ਨਾ ਸੁਣਨ ਨੂੰ ਮਿਲੀ। ਪਰ ਜਦੋਂ 1010ਵੀਂ ਵਾਰੀ ਉਹਨੂੰ ਹਾਂ ਮਿਲੀ ਤੇ ਅੱਜ ਦੁਨੀਆ ਭਰ ਵਿੱਚ KFC ਦੇ 24,000 ਤੋਂ ਵੱਧ ਆਊਟਲੈਟ ਨੇ। ਇਹ ਹੈ burning desire ਦੀ ਤਾਕਤ। ਜੇ ਇੱਕ ਹੋਰ ਐਗਜ਼ਾਮਪਲ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਐਗਜ਼ਾਮਪਲ Dhirubhai Ambani. Gujarat ਦੇ ਇੱਕ ਛੋਟੇ ਪਿੰਡ ਵਿੱਚ ਜੰਮੇ, ਪਿਤਾ ਉਹਨਾਂ ਦੇ ਇੱਕ ਟੀਚਰ ਸੀ, ਘਰ ਚਲਾਉਣਾ ਵੀ ਬਹੁਤ ਔਖਾ ਸੀ। ਉਹਨਾਂ ਨੇ 17 ਸਾਲ ਦੀ ਉਮਰ ਵਿੱਚ ਯਮਨ ਗਏ, ਪੈਟਰੋਲ ਪੰਪ ਤੇ ਕੰਮ ਕੀਤਾ, ਪਰ ਉਹਨਾਂ ਦੇ ਮਨ ਵਿੱਚ ਇੱਕ burning desire ਸੀ, ਉਹ ਭਾਰਤ ਦੀ ਸਭ ਤੋਂ ਵੱਡੀ ਕੰਪਨੀ ਬਣਾਉਣਾ ਚਾਹੁੰਦੇ ਸੀ। ਤੇ ਉਹਨਾਂ ਨੇ ਕਿਹਾ, ਮੈਂ ਗਰੀਬੀ ਵਿੱਚ ਪੈਦਾ ਜ਼ਰੂਰ ਹੋਇਆ, ਪਰ ਮੈਂ ਗਰੀਬੀ ਵਿੱਚ ਮਰਦਾ ਨਹੀਂ। ਸੋ ਅੱਜ ਅਸੀਂ ਦੇਖ ਸਕਦੇ ਹਾਂ ਰਿਲਾਇੰਸ ਇੰਡਸਟਰੀ ਭਾਰਤ ਦੀ ਸਭ ਤੋਂ ਵੱਡੀਆਂ ਪ੍ਰਾਈਵੇਟ ਕੰਪਨੀਆਂ ਚੋਂ ਇੱਕ ਹੈ ਤੇ ਮੁਕੇਸ਼ ਅੰਬਾਨੀ ਏਸ਼ੀਆ ਦੇ ਸਭ ਤੋਂ ਅਮੀਰ ਆਦਮੀਆਂ ਵਿੱਚੋਂ ਇੱਕ ਹੈ। ਜੇ ਇੱਕ ਹੋਰ ਐਗਜ਼ਾਮਪਲ ਦੀ ਗੱਲ ਕਰੀਏ ਤਾਂ ਰੀਸੈਂਟ ਦਾ ਪੰਜਾਬੀ ਇੰਡਸਟਰੀ ਲੈਜੈਂਡ Sidhu Moose Wala, ਮਾਨਸਾ ਜ਼ਿਲ੍ਹੇ ਦੇ ਮੂਸਾ ਪਿੰਡ 'ਚ ਜੰਮਿਆ ਇੱਕ ਨੌਜਵਾਨ ਆਪਣੇ ਪੰਜਾਬੀ ਮਿਊਜ਼ਿਕ ਨੂੰ ਕਿੱਥੋਂ ਤੱਕ ਲੈ ਕੇ ਗਿਆ। ਉਹ ਚਾਹੁੰਦਾ ਸੀ, ਉਹਦੇ ਦਿਲ ਵਿੱਚ ਇੱਕ burning desire ਸੀ, ਪੰਜਾਬੀ ਮਿਊਜ਼ਿਕ ਦੇਸ਼ ਵਿਦੇਸ਼ਾਂ ਵਿੱਚ ਪਹੁੰਚੇ ਤੇ ਬਿਲਬੋਰਡ ਚਾਰਟ ਤੇ ਉਹਦੀ ਪਹੁੰਚ ਹੋਵੇ, ਜੋ ਕਿ ਉਹਨੇ ਕਰਕੇ ਦਿਖਾਇਆ। ਇਹ ਹੈ ਦਾ burning desire ਦੀ ਤਾਕਤ। ਹੁਣ ਅਸੀਂ ਗੱਲ ਕਰਾਂਗੇ ਇਸ ਦੇ ਫਾਰਮੂਲੇ ਬਾਰੇ। ਇਸ ਦੇ 6 ਸਟੈਪ ਨੇ, ਤੁਸੀਂ ਰਾਈਟ ਡਾਊਨ ਵੀ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ, Exact Amount. ਆਪਣੇ ਦਿਮਾਗ ਵਿੱਚ ਇੱਕ Exact Amount ਬਹਾ ਲਓ, ਧੁੰਦਲੀ ਨਹੀਂ ਹੋਣੀ ਚਾਹੀਦੀ, ਸਪਸ਼ਟ ਅੰਕ ਲਿਖੋ ਵੀ ਮੈਨੂੰ 50 ਲੱਖ, 5 ਲੱਖ, 10 ਲੱਖ, ਜਿੰਨੇ ਵੀ ਰੁਪਏ ਤੁਸੀਂ ਆਪਣਾ ਟਾਰਗੇਟ ਰੱਖਣਾ ਚਾਹੁੰਦੇ ਹੋ ਉਹ ਰੱਖੋ। ਸੈਕਿੰਡ, Timeline, ਕਦੋਂ ਤੱਕ, 1 ਸਾਲ, 5 ਸਾਲ, 10 ਸਾਲ, ਜਿੰਨਾ ਵੀ ਤੁਹਾਡਾ Timeline ਆ ਉਹਨੂੰ ਤੁਸੀਂ ਨੋਟ ਡਾਊਨ ਕਰ ਲਓ। ਤੀਜਾ, Sacrifice, ਤੁਸੀਂ ਇਸ ਵਾਸਤੇ ਕੀ ਕੀ ਨਵਾਂ ਸਿੱਖੋਗੇ, ਕੀ ਕੀ ਗੰਦੀਆਂ ਆਦਤਾਂ ਛੱਡੋਗੇ, ਇਹ ਸਾਰੇ Sacrifice ਤੁਸੀਂ ਇੱਕ ਰਾਈਟ ਡਾਊਨ ਕਰ ਲਓ। ਫੋਰਥ ਹੈ Clear Plan. ਆਪਣਾ ਰਸਤਾ ਲਿਖੋ ਵੀ ਮੈਂ ਕਿਸ ਥਰੂ ਇਨਕਮ ਜਨਰੇਟ ਕਰਾਂਗਾ। ਜਸਟ ਲਾਈਕ ਫੋਰ ਐਗਜ਼ਾਮਪਲ, ਮੈਂ ਡਿਜੀਟਲ ਮਾਰਕੀਟਿੰਗ ਸਿੱਖਾਂਗਾ ਤੇ ਉੱਥੋਂ ਇੰਨੇ ਟਾਈਮ ਵਿੱਚ ਇੰਨੀ ਇਨਕਮ ਜਨਰੇਟ ਕਰਾਂਗਾ। ਪੰਜਵਾਂ, Write it down. Already ਮੈਂ ਤੁਹਾਨੂੰ ਦੱਸਿਆ ਵੀ ਇਹ ਸਭ ਕੁਝ ਕਾਗਜ਼ ਤੇ ਹੱਥੀਂ ਲਿਖੋ, ਫੋਨ ਵਿੱਚ ਨੋਟਸ ਨਹੀਂ ਬਣਾਉਣੇ, ਕਾਗਜ਼ ਤੇ ਹੱਥੀਂ ਰਾਈਟ ਡਾਊਨ ਕਰੋ। ਛੇਵੀਂ ਐਂਡ ਲਾਸਟ, ਡੇਲੀ ਰਿਪੀਟੇਸ਼ਨ। ਸਵੇਰ ਤੇ ਰਾਤੀ ਉੱਚੀ ਉੱਚੀ ਜੋਸ਼ ਨਾਲ ਉਸ ਪੇਜ ਨੂੰ ਪੜ੍ਹੋ, ਉਹ ਫੀਲਿੰਗਸ ਲੈ ਕੇ ਪੜ੍ਹੋ ਤਾਂ ਕਿ ਉਹ ਚੀਜ਼ ਤੁਹਾਡੇ ਵਾਸਤੇ ਕੰਮ ਕਰੇ। ਸੋ ਹੁਣ ਗੱਲ ਕਰਾਂਗੇ ਅਸੀਂ ਕਾਮਨ ਮਿਸਟੇਕਸ ਬਾਰੇ, ਜੋ ਕਿ ਸਾਰੇ ਲੋਕ ਨਾਰਮਲੀ ਕਰਦੇ ਨੇ। ਜੋਸ਼ ਵਿੱਚ ਆ ਕੇ ਸ਼ੁਰੂ ਤਾਂ ਕਰ ਦਿੰਦੇ ਨੇ, ਪਰ 4 ਦਿਨਾਂ ਬਾਅਦ ਉਹ ਸਭ ਕੁਝ ਬੰਦ ਕਰ ਦਿੰਦੇ ਨੇ। ਮਨ ਵਿੱਚ ਹੀ ਸੋਚਦੇ ਰਹਿੰਦੇ ਨੇ ਪਰ ਲਿਖਦੇ ਨਹੀਂ, ਜਾਂ ਫੋਨ ਤੇ ਨੋਟਸ ਦੇ ਵਿੱਚ ਲਿਖ ਲੈਂਦੇ ਨੇ। ਜਦੋਂ ਸਭ ਨੂੰ ਇਹ ਕੁਝ ਦੱਸਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਰੀਅਲਿਸਟਿਕ ਨਹੀਂ ਲੱਗਦੀਆਂ, ਇਸ ਕਰਕੇ ਉਹ ਤੁਹਾਨੂੰ ਨੈਗੇਟਿਵ ਐਨਰਜੀ ਪ੍ਰੋਵਾਈਡ ਕਰਦੇ ਨੇ। ਫਿਰ ਤੁਸੀਂ ਵੀ ਆਪਣੀ ਹਿੰਮਤ ਛੱਡ ਦਿੰਦੇ ਹੋ, ਐਕਸ਼ਨ ਨਹੀਂ ਲੈਂਦੇ। ਬਿਨਾਂ ਕੰਮ burning desire ਵੀ ਸਿਰਫ ਖਿਆਲ ਰਹਿ ਜਾਂਦਾ ਵੀ ਤੁਸੀਂ ਜੇ ਕੋਈ ਐਕਸ਼ਨ ਨਹੀਂ ਲੈ ਰਹੇ, ਤੁਹਾਡੇ ਮਨ 'ਚ ਅਗਰ burning desire ਵੀ ਹੈ, ਉਹ ਸਿਰਫ ਇੱਕ ਸੋਚ ਦਾ ਹਿੱਸਾ ਰਹਿ ਜਾਏਗਾ। ਉਹਦੇ ਵਾਸਤੇ ਤੁਹਾਨੂੰ ਕੰਮ ਕਰਨਾ ਪੈਣਾ। ਸੋ ਯਾਦ ਰੱਖੋ, ਹਰ ਅਮੀਰ ਪਹਿਲਾਂ ਗਰੀਬ ਸੀ ਤੇ ਹਰ ਗਰੀਬ ਅਮੀਰ ਨਹੀਂ ਬਣਦਾ। ਸੋ ਇਸ ਵਾਸਤੇ ਸਾਨੂੰ ਕੰਮ ਕਰਨਾ ਪੈਣਾ। ਅੱਜ ਹੀ ਇਹ 6 ਸਟੈਪ ਲਿਖੋ, ਕਮੈਂਟਾਂ ਵਿੱਚ ਰਾਈਟ ਡਾਊਨ ਕਰੋ ਵੀ ਮੈਂ 6 ਸਟੈਪ ਨੋਟ ਡਾਊਨ ਕਰ ਲਏ ਨੇ, ਸੋ ਮੈਂ ਇਹਨੂੰ ਫੋਲੋ ਕਰਨਾ ਸ਼ੁਰੂ ਕਰਾਂਗਾ। ਸੋ ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਫੇਥ ਬਾਰੇ, ਫੇਥ ਦਾ ਸੀਕ੍ਰੇਟ ਕੀ ਹੈ, ਕਿਵੇਂ ਮਨ ਨੂੰ ਅਸੀਂ ਸੋਨਾ ਬਣਾਉਣਾ ਹੈ, ਕਿਵੇਂ ਸਾਡਾ ਸਬਕੌਂਸ਼ੀਅਸ ਮਾਈਂਡ ਸਾਡੇ ਟਾਰਗੇਟ ਅਚੀਵ ਕਰਨ 'ਚ ਸਾਡੀ ਹੈਲਪ ਕਰੇਗਾ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ।